ਬੜੇ ਹੀ ਮੁਸ਼ਕਿਲ ਦੇ ਨਾਲ ਸੌਖਾ ਸਮਾਂ ਇਸ ਘਰ ਦੇ ਵਿੱਚ ਆਉਣਾ ਸੀ। ਉਹ ਦਿਨ ਜਦੋਂ ਮੁੰਡੇ ਦਾ ਵਿਆਹ ਰੱਖਿਆ ਗਿਆ, ਪਤਾ ਲੱਗਿਆ ਕਿ ਬੀਤੇ ਦਿਨੀ ਉਹ ਆਪਣੇ ਪਿੰਡ ਵਾਪਸ ਵਿਦੇਸ਼ ਤੋਂ ਆਇਆ ਸੀ ਅਤੇ ਅੰਮ੍ਰਿਤਸਰ ਦੀ ਕੁੜੀ ਦੇ ਨਾਲ ਮੰਗਣਾ ਕਰਵਾਉਣ ਤੋਂ ਬਾਅਦ ਵਾਪਸ ਚਲਾ ਗਿਆ ਸੀ। ਵਿਆਹ ਦੀ ਤਰੀਕ ਵੀ ਛੇਤੀ ਹੀ ਬੰਨ੍ਹ ਲਈ ਸੀ। 20 ਮਈ ਨੂੰ ਮੁੰਡੇ ਦਾ ਵਿਆਹ ਰੱਖਿਆ ਸੀ ਘਰ ਦੇ ਵਿੱਚ ਅਤੇ ਕੱਲ੍ਹ ਹੀ ਉਹ ਮਾਂ ਨੂੰ ਫੋਨ ਤੇ ਕਹਿ ਰਿਹਾ ਸੀ ਕਿ ਮਾਂ, ਮੈਂ ਅਗਲੇ ਹਫ਼ਤੇ ਪਿੰਡ ਵਾਪਸ ਆ ਜਾਣਾ ਤਾਂ ਕਿ ਆਪਾਂ ਵਿਆਹ ਦੀ ਸਾਰੀ ਤਿਆਰੀ ਮਿਲ ਕੇ ਕਰ ਲਈਏ। ਮਾਂ ਉਹਨਾਂ ਚਾਵਾਂ ਦੇ ਵਿੱਚ ਹੀ ਭੱਜੀ ਭੱਜੀ ਕੰਮ ਕਰਦੀ, ਹੱਸਦੀ ਖੇਡਦੀ ਇਹੀ ਦੇਖ ਰਹੀ ਸੀ ਕਿ ਇੱਕ ਹਫ਼ਤਾ ਕਦੋਂ ਲੰਘੇਗਾ ਅਤੇ ਉਹ ਘਰ ਦੇ ਵਿੱਚ ਨੂੰਹ ਨੂੰ ਲੈ ਕੇ ਆਵੇਗੀ, ਪਰ ਨਹੀਂ ਪਤਾ ਸੀ ਕਿ ਇਹ ਸ਼ੁਭ ਦਿਨ ਕਦੇ ਆਣਾ ਹੀ ਨਹੀਂ। ਖਬਰ ਆਂਦੀ ਹੈ ਵਿਦੇਸ਼ ਤੋਂ ਕਿ ਉਹਨਾਂ ਦੇ ਪੁੱਤ ਦੀ ਜਾਨ ਗਈ ਹੈ ਅਤੇ ਉਸ ਨੂੰ ਖਤਮ ਕਰ ਦਿੱਤਾ ਗਿਆ ਸਰੇਆਮ ਉਸ ਸਮੇਂ ਜਦੋਂ ਉਹ ਆਪਣਾ ਕੰਮ ਹੀ ਕਰ ਰਿਹਾ ਸੀ। ਕਿਸੇ ਦੇ ਨਾਲ ਤਕਰਾਰਬਾਜ਼ੀ ਹੁੰਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਕਰੀਬ 8 ਗੋਲੀਆਂ ਮਾਰਨ ਦੀ ਗੱਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਖੀ ਜਾ ਰਹੀ ਹੈ। ਇੱਕੋ ਸ਼ਹਿਰ ਦੇ ਵਿੱਚ ਇੱਕੋ ਹੀ ਥਾਂ ਤੇ ਦੋ ਭਰਾ ਇਕੱਠੇ ਰਹਿੰਦੇ ਸਨ ਅਤੇ ਜਿਸ ਸਮੇਂ ਇਹ ਸਾਰੀ ਵਾਰਦਾਤ ਹੋਈ ਹੈ, ਦੂਸਰਾ ਭਰਾ ਵੀ ਕਰੀਬ 200 ਮੀਟਰ ਪਿੱਛੇ ਹੀ ਆਪਣੇ ਭਰਾ ਤੋਂ ਆ ਰਿਹਾ ਸੀ, ਪਰ ਜਾਮ ਹੋਣ ਦੇ ਕਾਰਨ ਉੱਥੇ ਫਸ ਗਿਆ ਸੀ। ਗੱਡੀਆਂ ਦੀ ਹੀ ਇਸ ਬਹਿਸ ਨੂੰ ਲੈ ਕੇ ਦੋ ਨੌਜਵਾਨਾਂ ਦੇ ਵਿਚਾਲੇ ਤਕਰਾਰ ਹੁੰਦੀ ਹੈ ਅਤੇ ਗੁਰਪ੍ਰੀਤ ਨਾਮ ਦੇ ਇਸ 32 ਸਾਲਾ ਨੌਜਵਾਨ ਦੀ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਉਸ ਦੀ ਜਾਨ ਲੈ ਲਈ ਗਈ। ਪਰਿਵਾਰ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਘਰ ਦੇ ਵਿੱਚ ਪਿਤਾ ਪਹਿਲਾਂ ਹੀ ਨਹੀਂ ਸੀ। ਵੱਡੇ ਭਰਾ ਦੀ ਪਤਨੀ ਵੀ ਆਪਣੀ ਇੱਥੇ ਸੱਸ ਦੇ ਨਾਲ ਰਹਿੰਦੀ ਹੈ ਤੇ ਹੁਣ ਛੋਟੇ ਭਰਾ ਨੇ ਵਿਆਹ ਕਰਕੇ ਵਿਦੇਸ਼ ਵਾਪਸ ਚਲੇ ਜਾਣਾ ਸੀ। ਇੱਕ ਹਫ਼ਤੇ ਬਾਅਦ ਉਸਨੇ ਘਰ ਦੇ ਵਿੱਚ ਉਹ ਸਾਰੀਆਂ ਖੁਸ਼ੀਆਂ, ਮਾਂ ਦੀਆਂ ਸਾਰੀਆਂ ਰੀਝਾਂ ਪੁਗਾਉਣੀਆਂ ਸਨ, ਪਰ ਉਸ ਤੋਂ ਪਹਿਲਾਂ ਹੀ ਇਹ ਮਾੜੀ ਘਟਨਾ ਵਾਪਰ ਗਈ।
ਤੁਹਾਡਾ
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ?
ਮੇਰਾ ਭਾਣਜਾ।
ਕਿਆ ਨਾਮ ਹੈ ਜੀ ਇਹਨਾਂ ਦਾ?
ਗੁਰਪ੍ਰੀਤ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਅੱਤੋਵਾਲ।
ਠੀਕ ਆ, ਉਮਰ ਕਿੰਨੀ ਸੀਗੀ ਜੀ ਇਹਨਾਂ ਦੀ?
32 ਕੁ ਸਾਲ ਦੀ ਹੋਊ।
ਠੀਕ ਹੈ ਜੀ, ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ?
ਕੈਲੀਫੋਰਨੀਆ।
ਅਮਰੀਕਾ 'ਚ?
ਹਾਂ, ਅਮਰੀਕਾ।
ਤੇ ਤੇ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਜੀ ਇਹਨਾਂ ਨਾਲ?
ਗੱਲਬਾਤ ਉੱਥੇ ਕੁਛ ਨਹੀਂ ਹੋਈ, ਬਸ ਟਰੱਕ ਚਲਾਉਂਦੇ ਸੀ ਅਤੇ ਟਰੱਕ ਚਲਾਉਂਦੇ ਤਾਂ ਉੱਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਅਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜ੍ਹਾ ਬਹੁਤਾ ਤਕਰਾਰ ਹੋਇਆ ਅਤੇ ਤਕਰਾਰ ਹੋ ਕੇ ਤਾਂ ਉਹ ਕਹਿੰਦਾ ਰੁਕ ਜਾ, ਉਹ ਕਹਿੰਦਾ ਤੂੰ ਵੀ ਰੁਕ ਜਾ, ਉਹ ਵੀ ਰੁਕ ਗਿਆ, ਉਹ ਵੀ ਰੁਕ ਗਿਆ। ਉਹ ਉੱਧਰ ਨੂੰ ਉਹਦੇ ਵੱਲ ਨੂੰ ਗਿਆ ਅਤੇ ਉਹਦੀ ਛੋਟੀ ਗੱਡੀ ਸੀ, ਉਹਨੂੰ ਗੰਨ ਕੱਢ ਲਈ। ਉਹ ਜਿਹਦੇ ਇਹਨੇ ਦੇਖੀ ਗੰਨ, ਇਹ ਦੌੜ ਪਿਆ ਪਿੱਛੇ ਨੂੰ। ਉਹਨੂੰ ਉਸੇ ਵੇਲੇ ਬਰਸਟ ਮਾਰਿਆ, ਇਹ ਪਿੱਛੇ ਫਿਰ ਢੂਹੀ 'ਚ ਗੋਲੀਆਂ ਵੱਜੀਆਂ ਬੈਕ ਸਾਈਡ 'ਤੇ।
ਅੱਛਾ,
ਅੱਠ ਗੋਲੀਆਂ।
ਠੀਕ ਹੈ ਜੀ, ਤੇ ਮੌਕੇ ਤੇ ਮੌਤ ਹੋ ਗਈ?
ਮੌਕੇ 'ਤੇ ਡੈਥ ਹੋ ਗਈ।
ਪਿਛਲੇ ਕਿੰਨੇ ਸਮੇਂ ਤੋਂ ਗਏ ਹੋਏ ਸੀ ਭਾਜੀ ਹੁਣੇ ਉੱਥੋਂ?
ਇਹ 10 12 ਸਾਲ ਤੋਂ।
12 ਸਾਲ।
ਇਹ ਵਿਆਹੇ ਹੋਏ ਸੀਗੇ ਕਿ ਕੁਆਰੇ ਸੀ?
ਨਾ, ਇਹ ਕੁਆਰੇ ਸੀ।
ਇਹਨਾਂ ਦੇ ਘਰ ਦੇ ਵਿੱਚ ਕੌਣ ਕੌਣ ਹੈ ਜੀ?
ਇਹ ਇਹਨਾਂ ਦੀ ਮਾਤਾ ਆ ਬਸ ਇਕੱਲੀ।
ਕੱਲੀ ਕੱਲੀ ਮਾਤਾ ਹੀ ਹੈ।
ਤੁਸੀਂ ਬੋਲੋ।
ਹਾਂ,
ਘਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ?
ਮਾਤਾ ਆ ਬਸ ਇਹਨਾਂ ਦੀ।
ਤੇ ਫਾਦਰ ਸਾਹਿਬ ਹੈ ਨਹੀਂ ਗੇ?
ਫਾਦਰ ਡੈਥ ਹੋ ਗਈ ਇਹਨਾਂ ਦੀ।
ਠੀਕ ਹੈ ਜੀ, ਇਹ ਹੋਰ ਵੀ ਭੈਣ ਭਰਾ ਨੇ ਇਹ?
ਇੱਕ ਭਰਾ ਇਹਨਾਂ ਦਾ, ਉਹ ਇਕੱਠੇ ਉੱਥੇ ਰਹਿੰਦੇ ਆ।
ਅੱਛਾ, ਉਹ ਵੀ ਅਮਰੀਕਾ 'ਚ ਹੀ ਹੈ।
ਹਾਂ, ਇੱਕ।
ਤੇ ਉੱਥੇ ਕੁਛ ਲੱਗਿਆ ਪਤਾ ਕਿ ਪੁਲਿਸ ਨੇ ਜਿਹਨੇ ਗੋਲੀਆਂ ਚਲਾਈਆਂ ਉਹਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ?
ਹਾਲੇ ਤੱਕ ਕੋਈ ਉਹਦੀ ਨਹੀਂ ਪਤਾ ਲੱਗਾ ਇਹਨਾਂ ਨੂੰ, ਫੜਿਆ ਨਹੀਂ ਹਾਲੇ, ਹੱਥ ਨਹੀਂ ਆਇਆ ਉਹ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਹਨੂੰ ਫੜ ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਅਤੇ ਉਹਨੂੰ ਉਨੀ ਸਜ਼ਾ ਜਿੰਨੀ ਉਹਨੂੰ ਮਿਲੀ ਆ ਉਨੀ ਉਹਨੂੰ ਮਿਲੇ, ਬਰਾਬਰ ਸਜ਼ਾ ਹੋਣੀ ਚਾਹੀਦੀ ਹੈ।
ਤੇ ਪੁੱਤ ਦੀ ਬੋਡੀ ਇੱਥੇ ਕਿੱਦਾਂ, ਤੁਸੀਂ ਮੰਗ ਕਰਦੇ ਹੋ ਕਿ ਆਵੇ ਇੱਥੇ?
ਹਾਂਜੀ, ਬਾਡੀ ਆ ਜਾਵੇ ਤਾਂ ਫਿਰ ਠੀਕ ਹੈ, ਸਾਨੂੰ ਅਸੀਂ ਵੀ ਮੂੰਹ ਦੇਖ ਲਵਾਂਗੇ।
ਅਸੀਂ ਚਾਹੁੰਦੇ ਹਾਂ ਵੀ ਸਾਡਾ ਬੱਚਾ ਇੱਥੇ ਸਾਡਾ ਬੱਚਾ ਇੱਥੇ ਬੋਡੀ ਆ ਜਾਵੇ।
ਅਸੀਂ ਚਾਹੁੰਦੇ ਹਾਂ ਕਿ ਇੱਥੇ ਆ ਜਾਵੇ, ਕੋਈ ਨਹੀਂ। ਹਾਂ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਚਰਨ ਸਿੰਘ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਅੱਤੋਵਾਲ ਦੇ।
ਇਹ ਚਰਨ ਸਿੰਘ ਜੀ, ਇੱਕ ਪਿੰਡ ਦੇ ਨੌਜਵਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਅਮਰੀਕਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ, ਆਪਣੇ ਕਮਾਈ ਵਾਸਤੇ ਜਾਂਦੇ ਆ, ਸਾਧਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ, ਘਰ ਦੇ ਵਿੱਚ ਸਭ ਕੁਛ ਦੇਵਾਂਗੇ, ਬਣਾਵਾਂਗੇ। ਪਰ ਸਾਡੇ ਬੱਚੇ ਗਏ ਨੂੰ 12 ਸਾਲ ਹੋ ਗਏ ਸੀ, ਜਿਹਦੇ ਵਿੱਚ ਉਹ ਸਿਰਫ 1.5 ਸਾਲ ਹੋ ਗਿਆ ਸੀ, 1.5 ਮਹੀਨਾ ਰਹਿ ਕੇ ਗਿਆ ਸਿਰਫ। ਹੁਣ ਉਹਦਾ ਸ਼ਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ ਇਸ 20 ਤਰੀਕ ਤੱਕ ਜਿਹੜੀ ਮੂਹਰੇ ਆ ਰਹੀ ਆ, ਅਤੇ ਇਹ ਰੱਬ ਦਾ ਭਾਣਾ ਹੋਇਆ। ਸਾਡਾ ਬੱਚਾ ਬਹੁਤ ਅੱਛਾ ਸੀਗਾ, ਬਹੁਤ ਭਲਾ ਮਾਨਸ ਸੀਗਾ। 32 ਸਾਲ ਦੀ ਸਾਰੀ ਇਹਦੀ ਉਮਰ ਸੀਗੀ। ਉਹਦੇ ਭਰਾ ਵਿਆਹ ਹੋਏ ਨੂੰ ਅਜੇ 1.5 ਸਾਲ ਹੋਇਆ, ਉਹ ਵੀ ਲੜਕੀ ਇੱਥੇ ਰਹਿੰਦੀ ਆ। ਉਹਦਾ ਕਾਗਜ਼ ਪੱਤਰ ਬਣਨਾ ਸੀ ਅਤੇ ਉਹਨੇ ਵੀ ਬਾਹਰ ਜਾਣਾ ਸੀ। ਪਰ ਰੱਬ ਨੇ ਭਾਣਾ ਇੱਦਾਂ ਦਾ ਵਰਤਿਆ, ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ। ਸਾਰੇ ਉਹਦੇ ਦੋਸਤ ਮਿੱਤਰ ਰੋਂਦੇ ਆ, ਪਰਿਵਾਰ ਸਾਰਾ ਰੋਂਦਾ, ਸਭ ਅਸੀਂ ਵੀ ਰੋਂਦੇ ਹਾਂ, ਸਮਝ ਲਓ ਸਾਰੇ ਹੀ।
ਇਹਨਾਂ ਦੀ ਮੰਗਣੀ ਹੋਈ ਹੋ ਸੀਗੀ ਜੀ?
ਹਾਂਜੀ, ਮੰਗਣੀ ਹੋਈ ਸੀਗੀ ਜੀ।
ਅਗਲੇ ਮਹੀਨੇ ਵਿਆਹ ਰੱਖਿਆ ਹੋਇਆ ਸੀ?
ਹਾਂ, ਅਗਲੇ ਮਹੀਨੇ ਅੰਮ੍ਰਿਤਸਰ ਤੋਂ ਇਹ ਰਿਸ਼ਤਾ ਹੋਇਆ ਸੀ। ਗੁੱਡੀ ਬਾਹਰ ਆ, ਕੈਨੇਡਾ ਦੇ ਵਿੱਚ ਆ। ਅਤੇ
ਆਪਾਂ ਚਰਨ ਸਿੰਘ ਜੀ, ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ, ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਨਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜੀ ਇਸ ਤੋਂ ਪਹਿਲਾਂ ਵੀ?
ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ। ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਨਾਵਾਂ ਪੰਜਾਬ ਦੇ ਬੱਚਿਆਂ 'ਤੇ ਹੋ ਰਹੀਆਂ, ਨੌਜਵਾਨਾਂ 'ਤੇ ਹੋ ਰਹੀਆਂ, ਵੀ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ, ਪਰ ਇਹ ਘਟਨਾਵਾਂ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀਆਂ ਚਾਹੀਦੀਆਂ।
ਕੋਈ ਵੀ ਉਹਨਾਂ 'ਤੇ ਪਾਬੰਦੀ, ਕੋਈ ਵੀ ਚੀਜ਼ ਲਾਉਣੀ ਚਾਹੀਦੀ ਹੈ। ਇਹ ਘਟਨਾਵਾਂ ਅੱਗੇ ਤੋਂ ਵੱਧ ਤੋਂ ਵੱਧ ਵੱਧਦੀਆਂ ਜਾ ਰਹੀਆਂ। ਇਹ 'ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਘਟਨਾਵਾਂ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਆ ਅਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ ਅਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ, ਚੰਗਾ ਸੀਗਾ।
ਪਿੰਡ ਦੇ ਤੁਸੀਂ ਰਹਿਣ ਵਾਲੇ ਹੋ, ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ, ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ। ਬੱਚਿਆਂ ਨੇ ਆਪਾਂ ਹੁਣ ਪੈਰ ਜੰਮੇ, ਘਰ ਬਾਰ ਮਕਾਨ ਸੋਹਣਾ ਬਣਾਇਆ, ਪਰ ਬੱਚੇ ਨੂੰ ਹੁਣ ਵਰਤਣ ਦਾ ਹੁਕਮ ਨਹੀਂ ਹੋਇਆ।
ਇਹ ਲੱਗਿਆ ਕਦੋਂ ਦੀ ਘਟਨਾ ਹੈ ਜੀ? ਇਹ ਕਿੰਨੀ ਤਰੀਕ ਦੀ, ਕੁਛ ਲੱਗਿਆ ਪਤਾ ਜੀ?
ਇਹ ਕਿੰਨੀ ਤਰੀਕ ਸੀ ਪਰਸੋਂ?
24।
ਹਾਂ, ਇਹ ਪਰਸੋਂ ਘਟਨਾ ਹੋਈ, ਸਾਨੂੰ ਕੱਲ੍ਹ ਪਤਾ ਲੱਗਾ ਜੀ।
24 ਅਪ੍ਰੈਲ ਦੀ।
ਹਾਂ, ਕੱਲ੍ਹ ਪਤਾ ਲੱਗਾ 6 ਵਜੇ।
ਠੀਕ ਹੈ।
6 ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ, ਉੱਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਅਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ।
ਕੀ ਮੰਗ ਕੀ ਕਰਦੇ ਹੋ ਹੁਣ?
ਹੁਣ ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜਾ ਸਾਡਾ ਬੱਚਾ ਆ, ਉਹਦੀ ਜਿਹੜੀ ਡੈੱਡ ਬੋਡੀ ਆ, ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡ ਤੋਂ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ, ਅਤੇ ਉੱਥੇ ਦੀ ਸਰਕਾਰ ਨੂੰ ਚਾਹੀਦਾ ਵੀ ਅਸੀਂ ਐਡਾ ਵੱਡਾ ਸਾਨੂੰ ਸਦਮਾ ਹੋ ਗਿਆ, ਸਾਡਾ ਬੱਚਾ ਇੱਥੇ ਜ਼ਰੂਰ ਆਉਣਾ ਚਾਹੀਦਾ ਕਿ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ, ਸਾਡੇ ਮਨ ਨੂੰ ਕੁਛ ਨਾ ਕੁਛ ਸ਼ਾਂਤੀ ਮਿਲ ਸਕਦੀ ਹੈ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਬਖਸ਼ ਸਿੰਘ ਲੰਬੜਦਾਰ, ਪਿੰਡ ਅੱਤੋਵਾਲ ਜੀ।
ਹਾਂਜੀ ਲੰਬੜਦਾਰ ਸਾਹਿਬ, ਪਿੰਡ ਦੇ ਵਿੱਚ ਇੱਕ ਬਹੁਤ ਦੁਖਦਾਇਕ ਘਟਨਾ ਵਾਪਰੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ? ਆਏ ਦਿਨ ਪੰਜਾਬੀ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ।
ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਲਈ, ਬਹੁਤ ਸੋਗ ਵਾਲੀ ਗੱਲ ਆ। ਕੱਲ੍ਹ ਦਾ ਸਾਡੇ ਪਿੰਡ 'ਚ ਕਿਸੇ ਨੇ ਵੀ ਬਹੁਤਾ ਹੱਸ ਕੇ ਨਹੀਂ ਦੇਖਿਆ, ਕਿਸੇ ਦਾ ਚੁੱਲ੍ਹਾ ਨਹੀਂ ਬਲਿਆ। ਬਹੁਤ ਹੀ ਮੰਦਭਾਗੀ ਘਟਨਾ ਹੈ ਇਹ। ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ। ਅਮੈਰੀਕਨ ਸਰਕਾਰ ਨੂੰ ਇਹ 'ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਸਖਤ ਕਦਮ ਚੁੱਕਣੇ ਚਾਹੀਦੇ ਆ। ਜੋ ਵੀ ਆ ਇਹਨੂੰ, ਇਹ ਵਾਰਦਾਤ ਜਿਹਨੇ ਵੀ ਕੀਤੀ, ਇਹਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਲੰਬੜਦਾਰ ਸਾਹਿਬ, ਪਤਾ ਲੱਗਿਆ ਕਿ ਉੱਧਰ ਇਹ ਕਿਹੜੇ ਵਿਅਕਤੀ ਵੱਲੋਂ, ਗੋਰਾ ਸੀਗਾ ਜਾਂ ਕਾਲਾ ਸੀਗਾ ਜਿਸ ਵੱਲੋਂ?
ਅਜੇ ਕੋਈ ਕਨਫਰਮ ਨਹੀਂ ਹੋ ਸਕਿਆ ਜੀ। ਸੀਗਾ ਕੋਈ ਵਿਅਕਤੀ, ਕੋਈ ਗੋਰਾ ਦੱਸ ਰਹੇ ਆ। ਬਾਕੀ ਉਹਦੇ ਬ੍ਰਦਰ ਨਾਲ ਕੋਈ ਟਾਈ ਅਪ ਨਹੀਂ ਹੋਇਆ, ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਭਾਰਤ ਸਰਕਾਰ ਤੋਂ ਜਾਂ ਉੱਧਰਲੀ ਸਰਕਾਰ ਤੋਂ?
ਅਸੀਂ ਬਸ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇੱਥੇ ਇੰਡੀਆ ਉਹਦੀ ਬੋਡੀ ਆ ਜਾਵੇ। ਉਹਦੀ ਮੰਮੀ ਇੱਥੇ ਆ, ਉਹਨਾਂ ਦੇ ਮਾਮਾ ਜੀ ਆ, ਸਾਰੇ ਆਪਣਾ ਸਾਡੇ ਪਰਿਵਾਰ, ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ। ਬਸ ਸਾਡੀ ਇਹੀ ਮੰਗ ਹੈ ਵੀ ਉਹਦੀ ਬੋਡੀ ਇੰਡੀਆ ਆਉਣੀ ਚਾਹੀਦੀ ਹੈ ਇੱਥੇ।